ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ ਜੀ। ਦਿਨ ਹੈਗਾ ਐਤਵਾਰ ਦਾ, ਟਾਈਮ ਆ ਜਿਹੜਾ ਹੋ ਗਿਆ ਸਾਢੇ ਚਾਰ, ਸਾਢੇ ਚਾਰ ਹੋ ਗਏ ਆ। ਤੇ ਮੈਂ ਜਿਹੜਾ ਹੈਗਾ ਆ ਕੇਸੀ ਹੁਣ ਨਹਾਤੀ ਆ। ਬੱਚੇ ਤਾਂ ਮੈਂ ਸਾਜਰੇ ਨਵਾਤੇ ਸੀ, ਪਰ ਮੈਂ ਹੁਣ ਨਹਾਤੀ ਆ। ਤੇ ਕੱਪੜੇ ਕੁੱਪੜੇ ਆਪਣੇ ਧੋਤੇ ਪਏ ਆ, ਵਰਦੀਆਂ ਵਗੈਰਾ ਬੱਚਿਆਂ ਦੀਆਂ। ਤਿਆਰੀ ਕਰ ਰਹੇ ਹਾਂ ਆਪਾਂ ਸਬਜ਼ੀ ਬਣਾਉਣ ਦੀ। ਸਬਜ਼ੀ ਬਣਾਉਣੀ ਆਪਾਂ ਗੋਭੀ ਦੀ, ਪਰ ਗੋਭੀ ਲੈਣ ਲੱਗੇ ਵੀ ਸੋਚਣਾ ਪੈਂਦਾ ਹਨਾ। ਕੋਈ ਵੀ ਸਬਜ਼ੀ ਲੈਣੀ ਹੈ ਸੋਚ ਕੇ ਲੈਣੀ, ਸੋਚਣਾ ਪੈਂਦਾ ਆ ਪਹਿਲਾਂ, ਕਿਉਂਕਿ ਸਬਜ਼ੀਆਂ ਜਿਹੜੀਆਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ, ਅਸਮਾਨ ਛੂਹ ਰਹੀਆਂ ਨੇ ਮਹਿੰਗਾਈ, ਮਹਿੰਗਾਈ ਸਮਾਨ ਆ ਜਿਹੜਾ ਛੂਹ ਰਹੀ ਆ ਹਨਾ। ਮੰਨ ਲਓ ਸੱਠ ਰੁਪਈਏ ਤਾਂ ਗੋਭੀ ਮਿਲ ਰਹੀ ਆ ਹੁਣ, ਤੇ ਜਿਹੜਾ ਮਟਰ ਦਾ ਪੈਕਟ ਫਰੋਜ਼ਨ ਦਾ ਸੀਗਾ ਤੀਹ ਦਾ, ਉਹ ਅੱਜ ਚਾਲੀ ਰੁਪਈਏ ਦਾ ਵਿਕਿਆ ਵਾ ਹਨਾ। ਮੈਂ ਉੱਥੇ ਸਬਜ਼ੀ ਲੈਣੀ ਸੀ, ਕਿਉਂਕਿ ਅਸੀਂ ਕਈ ਘਰ ਇਕੱਠੇ ਹੋ ਕੇ ਨਾ ਇੱਕ ਭਾਈ ਤੋਂ ਹੀ ਸਬਜ਼ੀ ਲੈ ਲੈਂਦੇ ਆ। ਤੇ ਮੈਂ ਦੇ ਮਤਲਬ ਮੈਂ ਗੋਭੀ ਲਈ ਆ, ਸਾਡੀ ਗੁਆਂਢੀਆਂ ਨੇ ਮਟਰ ਲਈ, ਇੱਦਾਂ ਮੈਨੂੰ ਸਾਰਾ ਪਤਾ ਆ ਹਨਾ। ਤਾਂ ਮਤਲਬ ਹਿਸਾਬ ਲਾ ਲਓ ਹਨਾ, ਸੱਠ ਰੁਪਈਏ ਗੋਭੀ, ਤੇ ਜਿਹੜਾ ਫਰੋਜ਼ਨ ਮਟਰ ਦਾ ਪੈਕਟ ਤੀਹ ਰੁਪਏ ਦਾ ਸੀ, ਅੱਜ ਉਹ ਚਾਲੀ ਰੁਪਈਏ ਦਾ ਜਿਹੜਾ ਹੈਗਾ ਆ ਵਿਕਿਆ ਆ। ਤੇ ਦੇਖ ਲਓ ਹੁਣ ਮਹਿੰਗਾਈ ਉਹ ਹੋ ਗਈ ਹਨਾ, ਮਹਿੰਗਾ ਹੋ ਗਿਆ ਸਾਰਾ ਕੁਛ। ਤੇ ਇੱਕ ਆਪਣੇ ਨਾ ਤੂਤ ਨੇ, ਐਸ ਤੂਤ ਨੇ ਨਾ ਦੇਖੋ ਕਿਵੇਂ ਪੱਤੇ ਖਿਲਾਰੇ, ਜਿਵੇਂ ਝਾੜੂ ਹੀ ਨਹੀਂ ਲਾਇਆ ਹੁੰਦਾ, ਐਂ ਕੂੜਾ ਖਿਲਾਰੀ ਜਾਂਦਾ। ਦੋ ਵਾਰੀ ਮੈਂ ਝਾੜੂ ਲਾ ਚੁੱਕੀ ਹਾਂ, ਬੰਦਾ ਅੱਕ ਜਾਂਦਾ ਹਨਾ ਇੱਕੋ ਕੰਮ ਕਰਦੇ ਕਰਦੇ। ਤੇ ਬੱਚੇ ਆਪਣੇ ਹੈਗੀ ਆ ਉਧਰ ਵੱਡੇ ਘਰ ਮੂਹਰੇ ਪਾਰਕ ਬਣੀ ਹੋਈ ਆ, ਉੱਥੇ ਖੇਡਣ ਗਏ ਆ। ਪੀਂਘਾਂ ਵਗੈਰਾ ਜਿਹੜੀਆਂ ਹੈਗੀਆਂ ਨੇ, ਪੀਂਘ ਆ ਉੱਥੇ ਹਨਾ, ਸਲਾਈਡ ਆ ਬਣ ਲਾਈ ਹੋਈ ਆ ਉੱਥੇ, ਹੋਰ ਵੀ ਦੋ ਕੁ ਝੂਲੇ ਜਿਹੇ ਲੱਗੇ ਹੋਏ ਆ ਉੱਥੇ। ਜਿਹੜੀ ਹੈਗੀ ਪੀਂਘ ਵਗੈਰਾ ਝੂਟਦੇ ਫਿਰਦੇ ਆ। ਸਰਦਾਰ ਜੀ ਗਏ ਹੋਏ ਆ ਕੰਮ ਤੇ ਅੱਜ। ਵੈਸੇ ਤਾਂ ਐਤਵਾਰ ਨੂੰ ਘਰੇ ਹੀ ਹੁੰਦੇ ਆ, ਪਰ ਅੱਜ ਉਹਨਾਂ ਨੂੰ ਜਾਣਾ ਪਿਆ, ਕਿਉਂਕਿ ਕੰਮ ਆ ਜਿਹੜਾ ਉਹਨਾਂ ਨੂੰ ਜਿਹੜੀ ਤਰੀਕ ਉਹਨਾਂ ਨੂੰ ਦਿੱਤੀ ਹੈ ਵੀ ਅਸੀਂ ਉਹਨੂੰ ਫਿਨਿਸ਼ ਕਰ ਦਿਆਂਗੇ, ਤੇ ਉਹ ਨੇੜੇ ਆ ਰਹੀ ਹੈ, ਤੇ ਕੰਮ ਥੋੜ੍ਹਾ ਜਿਹਾ ਜ਼ਿਆਦਾ ਪਿਆ ਵਾ। ਕਿਉਂਕਿ ਵਿੱਚੋਂ ਇੱਕ ਮੁੰਡਾ ਆਪਣਾ ਜਿਹੜਾ ਕੰਮ ਕਰਦਾ ਆ ਨਾਲ, ਉਹਨੇ ਦੋ ਤਿੰਨ ਛੁੱਟੀਆਂ ਲੈ ਲਈਆਂ, ਬਸ ਉਹਨਾਂ ਕੁ ਕੰਮ ਆ ਜਿਹੜਾ ਪਿੱਛੇ ਪੈ ਗਿਆ। ਤੇ ਹੁਣ ਜਿਹੜਾ ਹੈਗਾ ਆ ਸੰਡੇ ਨੂੰ ਵੀ ਦੋ, ਪਿਛਲੇ ਸੰਡੇ ਵੀ ਗਏ ਸੀ, ਹੁਣ ਵੀ ਗਏ ਆ, ਮਤਲਬ ਦੋ ਤਿੰਨ ਸੰਡੇ ਆ ਜਿਹੜੇ ਲਗਾਤਾਰ ਲਾ ਦੇਣਗੇ, ਫੇਰ ਆ ਕੰਮ ਜਿਹੜਾ ਨਿਬੜ ਜੂਗਾ। ਤੇ ਚਲੋ ਜੀ, ਤੇ ਸੂਰਜ ਵੀ ਛਿਪਣ ਵਾਲਾ ਆ, ਦੇਖੋ ਉਹ ਪਿੱਪਲ ਦੇ ਵਿੱਚ ਦੀ ਦਿਖਦਾ। ਤੇ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ ਕਿ ਤੁਹਾਡੇ ਘਰ ਦੇ ਦਾਲੇ ਦਾਲੇ ਬਹੁਤ ਦਰਖਤ। ਹਾਂਜੀ, ਇਹ ਤੂਤ ਵੀ ਆਪਣੇ ਘਰੇ ਲੱਗਾ ਹੋਇਆ, ਇਹ ਹੈਗੀ ਆ ਡੇਕ, ਇਹ ਵੀ ਆਪਣੇ ਘਰ ਚ ਲਾਈ ਹੋਈ ਆ, ਨਾਲ ਇਹਦੇ ਨਾਰ ਆ, ਅੱਗੇ ਬੇਰੀ ਲਾਈ ਹੋਈ ਆ, ਤੇ ਬਾਹਰ ਉਧਰ ਸਵੰਜਣਾ ਤੇ ਨਿੰਮ ਵਾ। ਠੀਕ ਹੈ ਜੀ, ਦੇਖ ਲਓ ਜਿਨ੍ਹਾਂ ਨੇ ਨਹੀਂ ਹਲੇ, ਮਤਲਬ ਜਿਹੜੇ ਨਵੇਂ ਜੁੜ ਰਹੇ ਆ ਉਹਨਾਂ ਨੂੰ ਨਹੀਂ ਪਤਾ। ਤੇ ਫਿਰ ਬਾਹਰ ਦੇ ਆਪਣੇ ਬੇਰੀ ਆ, ਸਵੰਜਣਾ ਆ, ਗੁੜਹਲ ਦਾ ਬੂਟਾ ਆ, ਨਿੰਮ ਲਾਈ ਹੋਈ ਆ ਮੇਰੀ, ਮਤਲਬ ਬਾਹਰ ਮੈਂ ਲਾਏ ਹੋਏ ਆ ਬੂਟੇ ਬਾਹਰ ਦੇ ਨਾਲ ਨਾਲ। ਤੇ ਫਿਰ ਕੀ ਕਹਿੰਦੇ ਹੁੰਦੇ ਆ, ਬਾਹਰ ਆਪਣੇ ਦੋ ਪਿੱਪਲ ਨੇ, ਬੋਹੜ ਆ, ਐਵੇਂ ਆ ਵੀ ਜਿਵੇਂ ਜੰਗਲ ਦੇ ਵਿੱਚ ਘਰ ਪਾਇਆ ਹੁੰਦਾ ਨਾ ਜੰਗਲ 'ਚ।
ਜਿਵੇਂ ਜੰਗਲਾਂ 'ਚ ਘਰ ਪਾਇਆ ਹੁੰਦਾ ਐਵੇਂ ਆਪਣਾ ਘਰ, ਠੀਕ ਆ। ਮਤਲਬ ਦਰਖਤ ਬਹੁਤ ਜ਼ਿਆਦਾ ਨੇ, ਜੰਗਲ ਵਾਲਾ ਏਰੀਆ ਬਣ ਜਾਂਦਾ ਆਪਣੇ ਘਰ ਦੇ ਦਾਲੇ ਦਾਲੇ, ਠੀਕ ਆ ਜੀ। ਚਲੋ ਜੀ, ਹੁਣ ਲਾਉਂਦੇ ਆਪਾਂ ਸਬਜ਼ੀ ਨੂੰ ਤੜਕਾ। ਗੋਭੀ ਦੀ ਸਬਜ਼ੀ, ਆਪਾਂ ਸਬਜ਼ੀਆਂ ਸੁਬਜ਼ੀਆਂ ਕੱਟੀਆਂ ਪਈਆਂ ਨੇ, ਬਸ ਤੜਕਾ ਲਾਉਣਾ ਆ। ਲਾਉਂਦੇ ਤੜਕਾ। ਤੇਲ ਆਪਣਾ ਜਿਹੜਾ ਗਰਮ ਹੋ ਗਿਆ ਤੇ ਇੱਧਰ ਆਪਾਂ ਨੇ ਜਿਹੜੀ ਹੈਗੀ ਆ ਕਿਲੋ ਗੋਭੀ ਸੀਗੀ, ਕੱਟ ਕੇ ਫੁੱਲ ਫੁੱਲ ਤੇ ਪਾਣੀ 'ਚ ਉਬਾਲਾ ਦੇ ਲਿਆ ਇੱਕ, ਕਿਉਂਕਿ ਅੱਜ ਕੱਲ੍ਹ ਨਾ ਸੁੰਡ ਵਗੈਰਾ ਹੁੰਦੇ ਆ ਤੇ ਲੱਥ ਜਾਣਗੇ, ਨਿਕਲ ਜਾਂਦੇ ਆ ਫਿਰ ਪਾਣੀ 'ਚ ਉਬਾਲੀ ਹੋਵੇ ਤਾਂ ਪਤਾ ਲੱਗ ਜਾਂਦਾ, ਉੱਪਰ ਆ ਜਾਂਦੇ ਤੈਰ ਕੇ ਜੇ ਆਪਾਂ ਉਬਾਲ ਕੇ ਸਬਜ਼ੀ ਜਿਹੜੀ ਗੋਭੀ ਦੀ ਬਣਾਈ ਦੀ ਆ। ਤੇਲ ਆਪਣਾ ਗਰਮ, ਇੱਕ ਚਮਚਾ ਪਾਤਾ ਆਪਾਂ ਨੇ ਜੀਰੇ ਦਾ। ਮੈਂ ਪਹਿਲਾਂ ਗੈਸ ਬੰਦ ਕਰਤਾ ਸੀ ਤੇਲ ਗਰਮ ਕਰਕੇ, ਤੇ ਹੁਣ ਦੁਬਾਰਾ ਜਿਹੜਾ ਗੈਸ ਆ ਜਗਾਇਆ ਵਾ। ਬਸ ਹੁਣ ਚੀਰਾ ਜਿਹੜਾ ਹੈਗਾ ਆ ਭੁੱਜ ਜੂਗਾ। ਇਹ ਆਪਾਂ ਨੇ ਕੀ ਕੀਤਾ ਆ, ਗੋਭੀ ਦੇ ਡੱਠਲ, ਲਸਣ ਤੇ ਪਿਆਜ਼ ਆਪਾਂ ਇਹਦੇ ਚ ਕੱਟ ਲਿਆ। ਹੁਣ ਮੈਂ ਇਹਨੂੰ ਧੋਣੀ ਆ। ਆਪਣੇ ਹੈ ਨਹੀਂ ਸੀਗਾ ਪਾਣੀ, ਟੂਟੀ ਨਹੀਂ ਟੂਟੀ ਨਹੀਂ ਆਈ ਆਪਣੇ, ਦੋ ਦਿਨ ਹੋ ਗਏ ਪਾਣੀ ਹੈ ਨਹੀਂਗਾ। ਤੇ ਮੈਂ ਉਧਰਲੇ ਘਰੋਂ ਸੱਤ ਅੱਠ ਗੇੜੇ, ਸੱਤ ਗੇੜੇ ਲਾ ਲਓ ਤੇ ਚੌਦਾਂ ਬਾਲਟੀਆਂ, ਮਤਲਬ ਦੋ ਬਾਲਟੀਆਂ ਇਕੱਠੀਆਂ ਚੱਕ ਚੱਕ ਕੇ ਲੈ ਕੇ ਆਈ ਹਾਂ। ਚੌਦਾਂ ਬਾਲਟੀਆਂ ਮੈਂ ਪਾਣੀ ਦੀਆਂ ਲਿਆਈਆਂ, ਸੱਤ ਗੇੜੇ ਲਾਏ ਆ। ਬਹੁਤ ਔਖਾ ਹੋ ਜਾਂਦਾ ਟੂਟੀ ਦਾ। ਮਸਾਂ ਪਾਣੀ ਭਰਿਆ, ਮਸਾਂ ਉਧਰੋਂ ਲੈ ਲੈ ਕੇ ਆਈ ਹਾਂ ਬਾਲਟੀਆਂ ਚੱਕ ਚੱਕ ਦੂਜੇ ਘਰੋਂ, ਵੱਡੇ ਘਰੋਂ। ਦੋ ਤਿੰਨ ਦਿਨ ਕਹਿੰਦੇ ਆਉਣੀ ਨੀ ਟੂਟੀ, ਮੈਨੂੰ ਕੱਪੜੇ ਧੋਣੇ ਵੀ ਉਧਰ ਹੀ ਪਿਆ ਕਰਨੇ ਆ। ਚਲੋ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਟਾਈਮ ਕੱਢਣਾ, ਕੱਢ ਲਾਂਗੇ ਭਾਈ। ਮੋਟਰ ਹੀ ਲਵਾਵਾਂਗੇ ਹੌਲੀ ਹੌਲੀ। ਲਓ ਜੀ, ਦੋ ਡੇਢ ਚਮਚਾ ਆਪਾਂ ਨਮਕ ਪਾਤਾ, ਹੋਰ ਪਾਵਾਂਗੇ ਨਮਕ ਤਾਂ ਕਰਾਰੀ ਜਿਹੀ ਸਬਜ਼ੀ ਬਣਾਵਾਂਗੇ। ਮਸਾਲੇ ਤੇਜ਼ ਰੱਖ ਕੇ। ਲੂਣਦਾਨੀ 'ਚ ਡੇਢ ਕੁ ਚਮਚਾ ਹੀ ਸੀਗਾ, ਅੱਧਾ ਕੁ ਚਮਚਾ ਮੈਂ ਹੋਰ ਪਾ ਦਿੰਦੀ ਹਾਂ। ਤੇ ਹੁਣ ਇਹਨੂੰ ਕਰ ਦਿੰਦੀ ਹਾਂ ਮਿਕਸ। ਇਹਦੇ ਨਾਲ ਜਿਹੜੇ ਹੈਗੇ ਇਹ ਜਲਦੀ ਭੁੱਜ ਜਾਣਗੇ ਡੰਡਲ ਜਿਹੇ। ਲਓ ਜੀ, ਡੰਡਲ ਭੁੱਜਣ ਨੂੰ ਕਾਫੀ ਜਿਹੜਾ ਟਾਈਮ ਆ ਹੋ ਗਿਆ ਵਾ। ਲਓ ਜੀ, ਭੁੱਜ ਗਿਆ ਆਪਣਾ ਮਸਾਲਾ, ਹੋ ਗਿਆ ਲਾਲ ਭੁੱਜ ਕੇ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਮਿਰਚਾਂ ਦਾ ਚਮਚਾ, ਸਵਾ ਚਮਚਾ ਪਾ ਦਿੰਨੇ ਆ।
ਇਹ ਹੈਗੀ ਆ ਜੀ ਆਪਣੇ ਕੋਲੇ ਹਲਦੀ, ਇਹ ਪਾਤਾ ਆਪਾਂ ਗਰਮ ਮਸਾਲਾ, ਤੇ ਆਹ ਆਪਣੇ ਕੋਲੇ ਹੈਗੀ ਆ ਮੈਗੀ ਦੀ ਮਸਾਲੇ ਦੀ ਪੁੜੀ। ਖੁੱਲ ਜਾਣੀ ਭੈਣੇ, ਮੈਗੀ ਮਸਾਲੇ ਦੀ ਪੁੜੀ ਪਈ ਆ, ਇੱਕ ਇਹ ਪਾ ਦਿੰਦੇ ਆ। ਇਹਦੇ ਨਾਲ ਗੋਭੀ ਦਾ ਜਿਹੜਾ ਟੇਸਟ ਆ ਨਾ ਬਾਹਲਾ ਵਧੀਆ ਹੋ ਜਾਂਦਾ। ਚਲੋ ਜੀ, ਹੁਣ ਇਹਦੇ 'ਚ ਥੋੜਾ ਜਿਹਾ ਆਪਾਂ ਪਾਣੀ ਪਾ ਕੇ ਇੱਕ ਕੱਪ ਪਾਣੀ ਦਾ ਆਪਾਂ ਪਾ ਦਿੱਤਾ ਆ। ਤੇ ਹੁਣ ਪਾ ਦਿਆਂਗੇ ਇਹਦੇ ਵਿੱਚ ਆਪਾਂ ਆਲੂ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਪਾਣੀ ਖਤਮ ਹੋਣ ਤੱਕ ਆਲੂਆਂ ਨੂੰ। ਦੋ ਹੀ ਆਲੂ ਲਏ ਆਪਾਂ, ਵੱਡੇ ਸੀਗੇ ਆਲੂ। ਚਲੋ ਜੀ, ਇਹ ਵੀ ਪਾ ਦਿੱਤੇ। ਇਹਨਾਂ ਨੂੰ ਕਰ ਦਿਆਂਗੇ ਮਿਕਸ। ਚੰਗੀ ਤਰ੍ਹਾਂ ਭੁੰਨਿਆ ਮੈਂ ਮਸਾਲਾ ਅੱਜ। ਜਿੰਨਾ ਮਸਾਲਾ ਜਾਂ ਆਪਾਂ ਵਧੀਆ ਬਣਾਵਾਂਗੇ ਨਾ, ਭੁੰਨਾਂਗੇ, ਉਨੀ ਜ਼ਿਆਦਾ ਜਿਹੜੀ ਆ ਸਬਜ਼ੀ ਟੇਸਟੀ ਬਣਦੀ ਆ। ਲਓ ਜੀ, ਢੱਕਣ ਲਾਤਾ ਤੇ ਹੁਣ ਦਿੰਦੇ ਇਹਨੂੰ ਆਪਾਂ ਪੱਕਣ। ਲਓ ਜੀ, ਸਬਜ਼ੀ ਨੂੰ ਆਪਾਂ ਤੜਕਾ ਲਾਤਾ, ਬਸ ਗੋਭੀ ਪਾਉਣ ਵਾਲੀ ਰਹਿੰਦੀ ਆ ਤੇ ਰਿੱਝ ਜੂਗੀ। ਆਲੂ ਡੱਠਲ ਜੇ, ਆਲੂ ਡੱਠਲ ਤਾਂ ਆਪਾਂ ਪਕਾ ਲਿਆ, ਬਸ ਆਲੂ ਰਿੱਝ ਜਾਣਗੇ ਤੇ ਫਿਰ ਆਪਾਂ ਜਿਹੜਾ ਹੈਗਾ ਆ ਗੋਭੀ ਪਾ ਦਾਂਗੇ। ਉਬਾਲੀ ਹੋਈ ਆ ਗੋਭੀ ਆਪਣੀ, ਸੱਤਰ ਪਝੱਤਰ ਪਰਸੈਂਟ ਜਿਹੜੀ ਆਪਾਂ ਪਕਾ ਲਈ ਆ। ਤੇ ਅੱਜ ਮੇਰੇ ਨਾਲ ਬਹੁਤ ਮਾੜੀ ਹੋਈ ਆ, ਮੈਂ ਜਾਣੀ ਪਾਣੀ ਖੁੱਲ੍ਹਾ ਸ਼ਰੇਆਮ ਵਰਤਿਆ, ਮੈਨੂੰ ਪਤਾ ਨਹੀਂ ਸੀ ਸਾਡੀ ਜਿਹੜੀ ਪਿੰਡ ਵਾਲੀ ਸਰਕਾਰੀ ਟੂਟੀ ਹੁੰਦੀ ਆ ਖਰਾਬ ਹੋਈ ਹੋਈ ਆ, ਤੇ ਖਰਾਬ ਹੋਣੇ ਕਰਕੇ ਤੇ ਆਪਣੇ ਨਹੀਂ ਆਇਆ ਪਾਣੀ। ਤੇ ਹੁਣ ਮੈਂ ਇੰਨੇ ਗੇੜੇ ਲਾਏ ਆ ਪਾਣੀ ਦੇ, ਹੁਣ ਮੈਂ ਬਸ ਜਿਹੜੇ ਹੈਗੇ ਆ ਰੋਟੀ ਵਾਲੇ ਭਾਂਡੇ ਹੋਣਗੇ ਉਹਨਾਂ ਵਾਸਤੇ ਪਾਣੀ ਲੈ ਕੇ ਆਉਣ ਵਾਲਾ ਰਹਿੰਦਾ ਵਾ, ਉਹ ਆਪਾਂ ਬਾਲਟੀ ਜਿਹੜੀ ਲੈ ਆਵਾਂਗੇ। ਤੇ ਮਤਲਬ ਮੈਂ ਖੁੱਲ੍ਹਾ ਪਾਣੀ ਵਰਤਿਆ ਕਿ ਵਾਸ਼ਿੰਗ ਮਸ਼ੀਨ ਹਲੇ ਵੀ ਦੇਖ ਲਓ ਗਿੱਲਾ ਪਿਆ ਪਾਣੀ ਉੱਥੇ, ਮਤਲਬ ਥਾਂ ਮੈਂ ਹੁਣ ਬੰਦ ਕਰੀ ਆ। ਤੇ ਹੁਣ ਜਦੋਂ ਮੈਂ ਗੋਭੀ ਉਬਾਲਣ ਨੂੰ ਪਾਣੀ ਲਿਆ ਤੇ ਬਸ ਟੂਟੀ ਖਾਲੀ, ਟੈਂਕੀ ਖਾਲੀ ਹੋ ਗਈ ਆਪਣੀ, ਫਿਰ ਮੈਨੂੰ ਭਰ ਕੇ ਲਿਆਉਣਾ ਪਿਆ। ਮੈਨੂੰ ਪਤਾ ਨਹੀਂ ਸੀ। ਫਿਰ ਸਾਡੇ ਇੱਥੇ ਚਾਚੇ ਨੂੰ ਮੈਂ ਪੁੱਛਿਆ, ਚਾਚਾ ਕਹਿੰਦਾ ਪੁੱਤ ਆਪਣੀ ਤਾਂ ਟੂਟੀ ਦੋ ਦਿਨ ਤਿੰਨ ਦਿਨ ਨਹੀਂ ਆਉਣੀ। ਤੇ ਹੁਣ ਮੈਨੂੰ ਉੱਧਰੋਂ ਪਾਣੀ ਲਿਆ ਲਿਆ ਕੇ ਜਿਹੜਾ ਹੈਗਾ ਆ ਕੰਮ ਕਰਨਾ ਪੈਣਾ, ਬਹੁਤ ਔਖਾ ਹੋ ਜਾਂਦਾ ਜਦੋਂ ਪਾਣੀ ਨਾ ਆਵੇ। ਮੋਟਰ ਲੱਗੀ ਹੋਵੇ ਵਧੀਆ ਆ, ਹੁਣ ਆਪਣੇ ਹੈਗੀ ਟੂਟੀ ਤੇ ਉਹਦੇ ਕਰਕੇ ਜਿਹੜਾ ਥੋੜ੍ਹਾ ਜਿਹਾ ਔਖਾ ਹੋਇਆ ਹੋਇਆ ਵਾ। ਚਲੋ ਕੋਈ ਗੱਲ ਨਹੀਂ, ਜਿਹੜੀ ਹੋਣੀ ਹੁੰਦੀ ਆ ਉਹੀ ਹੋ ਕੇ ਰਹਿੰਦੀ ਆ।
ਲਓ ਜੀ, ਸੈਲਫੀ ਆ ਜਿਹੜੀ ਆਪਣੀ ਸਟਿੱਕ ਬਹੁਤ ਜ਼ਿਆਦਾ ਲੰਬੀ ਆ, ਘੱਟੋ ਘੱਟ ਛੇ ਸੱਤ ਫੁੱਟ ਜਿਹੜੀ ਹੈਗੀ ਆਪਣੀ ਸੈਲਫੀ ਸਟਿੱਕ ਲੰਬੀ ਆ ਤੇ ਬਹੁਤ ਵਧੀਆ ਵਾ। ਮੈਂ ਵੀ ਅੱਜ ਹੀ ਇੰਨੀ ਲੰਮੀ ਮਤਲਬ ਕਰਕੇ ਜਿਹੜੀ ਹੈਗੀ ਆ ਯੂਜ਼ ਕੀਤੀ ਆ। ਥੋੜੀ ਜਿਹੀ ਹੋਰ ਵੀ ਹੋ ਜੂਗੀ, ਮੈਂ ਜਾਣ ਕੇ ਨਹੀਂ ਕੀਤੀ, ਫਿਰ ਨਾ ਫੜਨੀ ਔਖੀ ਆ ਤੇ ਆਪਣੀ ਜਿਹੜੀ ਹੈਗੀ ਆ ਡਿੱਗ ਪੈਂਦੀ ਆ, ਡਿੱਗ ਪਊਗੀ ਫਿਰ ਔਖਾ ਹੋ ਜੂ ਹਨਾ। ਚਲੋ ਜੀ, ਮਿਲਦੇ ਆ ਫਿਰ ਆਪਾਂ। ਗੋਭੀ ਪਾਵਾਂਗੇ ਹੁਣ ਸਬਜ਼ੀ ਵਿੱਚ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਨੇੜੇ ਕਰਕੇ ਬੰਦ ਕਰਨਾ ਪੈਣਾ ਕੈਮਰਾ, ਰਿਮੋਟ ਦੇ ਸੈੱਲ ਖਤਮ ਹੋਏ ਆ, ਪਵਾ ਕੇ ਲਿਆਉਂਗੀ। ਓਏ ਲਓ ਜੀ, ਸਬਜ਼ੀ ਆਪਣੇ ਜਿਹੜੇ ਹੈਗੇ ਪਾਣੀ ਬਿਲਕੁਲ ਸੁੱਕ ਗਿਆ ਵਾ। ਦੇਖੋ ਕਿੰਨੀ ਵਧੀਆ ਆਈ, ਦੇਖਣ ਨੂੰ ਕਿੰਨੀ ਵਧੀਆ ਲੱਗਦੀ, ਕਿੰਨਾ ਸੋਹਣਾ ਰੰਗ ਆ ਆਇਆ ਆ। ਫੋਨ 'ਚ ਥੋੜਾ ਜਿਹਾ ਘੱਟ ਦਿਖਦਾ ਪਿਆ, ਬਹੁਤ ਸੋਹਣਾ ਰੰਗ ਆਇਆ ਹੋਇਆ ਵਾ। ਤੇ ਹੁਣ ਜਿਹੜੀ ਇਹ ਆਪਾਂ ਗੋਭੀ ਵਾਲ ਕੇ ਰੱਖੀ ਹੋਈ ਆ, ਥੋੜਾ ਜਿਹਾ ਕੈਮਰਾ ਸੈੱਟ ਕਰੋ, ਇਹਨੂੰ ਆਪਾਂ ਨਾ ਝਾਰਨੀ ਨਾਲ ਆਪਾਂ ਕੱਢ ਕੱਢ ਇੱਧਰ ਕਰ ਦਿਆਂਗੇ। ਝਾਰਨੀ ਠੀਕ ਆ, ਝਾਰਨੀ ਨਾਲ ਆਪਾਂ ਜਿਹੜੀ ਹੈਗੀ ਆ ਸਾਰੀ ਕੱਢ ਲੈਣੀ ਆ, ਆਸਾਨੀ ਨਾਲ ਨਿਕਲ ਜਾਂਦੀ ਆ। ਲਓ ਜੀ, ਹੁਣ ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਕੜਛੀ ਨਿੱਕੀ ਆ ਬਹੁਤ ਜ਼ਿਆਦਾ, ਜਲਦੀ ਗਰਮ ਹੋ ਜਾਂਦੀ ਆ। ਜਿਹੜੀ ਦੂਜੀ ਕੜਛੀ ਉਹ ਬਾਹਲੀ ਵੱਡੀ ਆ। ਨੋਰਮਲ ਜਿਹੇ ਸਾਈਜ਼ ਦੀ ਮੈਂ ਕੜਛੀ ਲੈ ਕੇ ਆਉਣੀ ਆ, ਮੇਰੇ ਕੋਲ ਨੋਰਮਲ ਸਾਈਜ਼ ਦੀ ਹੈ ਨਹੀਂ ਕੜਛੀ। ਇਹ ਬਾਹਲੀ ਨਿੱਕੀ ਆ, ਜਿਹੜੀ ਦੂਸਰੀ ਆ ਉਹ ਜ਼ਿਆਦਾ ਵੱਡੀ ਆ। ਲਓ ਜੀ, ਹੁਣ ਇਹਨੂੰ ਦੋ ਤੋਂ ਤਿੰਨ ਮਿੰਟ ਦਾ ਆਪਾਂ ਜਿਹੜਾ ਹੈਗਾ ਸੇਕ ਲਵਾ ਦਿੰਦੇ ਹਾਂ ਤਾਂ ਕਿ ਮਸਾਲੇ ਆ ਜਿਹੜੇ ਸਾਰੇ ਗੋਭੀ ਨੂੰ ਚੰਗੀ ਤਰ੍ਹਾਂ ਲੱਗ ਜਾਣ। ਸਬਜ਼ੀ ਆ ਜਿਹੜੀ ਆਪਣੀ ਪੱਕਦੀ ਨੂੰ ਹੋ ਗਿਆ ਕਾਫੀ ਟਾਈਮ। ਦੇਖੋ ਗੋਭੀ ਨੂੰ ਜਿਹੜੇ ਮਸਾਲੇ ਆ ਬਹੁਤ ਚੰਗੀ ਤਰ੍ਹਾਂ ਲੱਗ ਗਏ ਆ। ਇਹ ਆਪਣੇ ਕੋਲ ਸੀਗਾ ਥੋੜਾ ਜਿਹਾ ਧਨੀਆ, ਆਪਾਂ ਇਹ ਪਾ ਦਿੰਨੇ ਆ ਵਿੱਚ, ਕਿਉਂਕਿ ਹੁਣ ਸਬਜ਼ੀ ਵਾਲੇ ਨਾਲ ਤੁਹਾਨੂੰ ਪਤਾ ਧਨੀਆ ਫ੍ਰੀ ਆ ਜਿਹੜਾ ਦੇਣ ਲੱਗ ਪਏ ਆ। ਜਿੰਨਾ ਕੁ ਸੀਗਾ ਆਪਾਂ ਨੇ ਵਿੱਚ ਇਹ ਪਾ ਦਿੱਤਾ ਆ।
ਤੇ ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਜਿਹੜੀ ਤਿਆਰ ਹੋਈ ਹੈ। ਗੈਸ ਆਪਾਂ ਕਰਤਾ ਬੰਦ। ਦੇਖੋ ਸਬਜ਼ੀ ਕਿੰਨੀ ਵਧੀਆ ਜਿਹੜੀ ਆਪਣੀ ਬਣ ਕੇ ਤਿਆਰ ਹੋਈ ਆ। ਫੁੱਲ ਆ ਜਿਹੜਾ ਕੱਲਾ ਕੱਲਾ ਗੋਭੀ ਦਾ ਪਿਆ ਆ ਤੇ ਬਿਲਕੁਲ ਵੀ ਇਹ ਸਬਜ਼ੀ ਜਿਹੜੀ ਘੁਲੀ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਕਲਰ ਵੀ ਦੇਖੋ ਕਿੰਨਾ ਵਧੀਆ ਆਇਆ ਆ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰਿਓ। Thank you so much.